ਅੱਜ ਕਮਲਜੀਤ ਬਰਾੜ ਆਪਣੇ ਆਪ ਨੂੰ ਪੰਥਕ ਕਹਿ ਰਿਹਾ, ਪਰ ਜਿਹੜਾ ਉਹਦਾ ਪਿਛੋਕੜ ਆ, ਉਹ ਪਿਛੋਕੜ ਜਿਹੜਾ ਹੈਗਾ ਉਹ ਦਰਸ਼ਨ ਸਿੰਘ ਫੌਜੀ ਆ। ਉਹ ਤਾਂ ਸਾਨੂੰ ਬੋਲਣਾ ਪੈਣਾ ਨਾ, ਜੋ ਗਲਤ ਹੋ ਰਿਹਾ ਤੇ ਉਹਨੂੰ ਗਲਤ ਨੂੰ ਤਾਂ ਗਲਤ ਕਹਿਣਾ ਪੈਣਾ। ਜੇ ਅਸੀਂ ਸ਼ਹੀਦਾਂ ਦੇ ਵਾਰਸ ਹਾਂ, ਜੇ ਅਸੀਂ ਗਲਤ ਨੂੰ ਗਲਤ ਨਾ ਕਹਿ ਸਕੀਏ ਤੇ ਸਹੀ ਨੂੰ ਸਹੀ ਨਾ ਕਹਿ ਸਕੀਏ, ਫਿਰ ਅਸੀਂ ਵਾਰਸ ਕਾਹਦੇ ਰਹੇ? ਚਾਹੇ ਉਹਦਾ ਬਾਪੂ ਸੀਗਾ, ਅਸੀਂ ਇੱਕ ਠੋਕ ਕੇ ਕਹਿੰਦੇ ਹਾਂ ਵੀ ਮੇਰਾ ਬਾਪੂ ਸ਼ਹੀਦ ਸੀਗਾ ਤੇ ਉਹਨਾਂ ਨੇ ਕੌਮ ਦੀ ਸੇਵਾ ਕੀਤੀ ਆ, ਤੇ ਇੱਕ ਠੋਕ ਕੇ ਉਹ ਕਹੇ ਵੀ ਮੈਂ ਅੱਜ ਜੇ ਪੰਥ ਦੀ ਸੇਵਾ ਕਰਨਾ ਚਾਹੁੰਦਾ ਤੇ ਮੇਰਾ ਬਾਪੂ ਜਿਹੜਾ ਗੱਦਾਰ ਸੀਗਾ, ਉਹਨਾਂ ਨੇ ਕੌਮ ਦੀ ਨਾਲ ਧਰੋਹ ਕਮਾਇਆ, ਜਿਹਨੇ ਅਨੇਕਾਂ ਹੀ ਸ਼ਹੀਦ ਕਰਾਤੇ, ਉਹਨਾਂ ਨੂੰ ਜਵਾਬ ਤਾਂ ਉਹਦਾ ਦੇਣਾ ਬਣਦਾ ਨਾ ਕਿ ਨਹੀਂ ਬਣਦਾ? ਤੇ ਉੱਥੇ ਸਾਡੇ ਵੀ ਇਹੀ ਫਰਜ਼ ਬਣਦੇ ਆ ਵੀ ਸਾਨੂੰ ਕੋਈ ਪੁੱਛੇ ਨਾ ਪੁੱਛੇ, ਉਹ ਗੱਲ ਹੋਰ ਆ, ਕਿਉਂਕਿ ਇੱਥੇ ਤੱਕ ਜੇ ਪਲ ਕੇ ਆਪ ਵੱਡੇ ਹੋਏ ਆ, ਠੋਕਰਾਂ ਖਾ ਕੇ ਵੱਡੇ ਹੋਏ ਆ, ਜੇ ਇੱਥੇ ਤੱਕ ਆ ਗਏ ਆ, ਇਹ ਤੋਂ ਅੱਗੇ ਲੜਾਈ ਵੀ ਅਸੀਂ ਲੜਨਾ ਜਾਣਦੇ ਆ।
ਇਲੈਕਸ਼ਨਾਂ ਦਾ ਦੌਰ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਆਉਣ ਵਾਲੀ 1 ਜੂਨ ਨੂੰ ਪੰਜਾਬ ਦੇ ਲੋਕ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨਗੇ ਤੇ ਆਪਣੇ ਆਪਣੇ ਨੁਮਾਇੰਦੇ ਦੇਸ਼ ਦੇ ਸਭ ਤੋਂ ਵੱਡੇ ਪੰਚਾਇਤ ਘਰ ਦੇ ਵਿੱਚ ਭੇਜਣਗੇ। ਪੰਜਾਬ ਦੀਆਂ ਕਾਫੀ ਸੀਟਾਂ ਦੇ ਉੱਪਰ, ਜਿਨ੍ਹਾਂ ਨੂੰ ਹੌਟ ਸੀਟਸ ਕਿਹਾ ਜਾਂਦਾ, ਉਹਨਾਂ ਦੇ ਉੱਪਰ ਪੰਜਾਬ ਦੇ ਵੋਟਰਾਂ ਦੀਆਂ ਨਿਗਾਹਾਂ ਬਣੀਆਂ ਹੋਈਆਂ ਨੇ ਕਿ ਆਖਰ ਇਸ ਗਹਿ ਗੱਚ ਦੀ ਲੜਾਈ ਦੇ ਵਿੱਚ ਕਿਹੜਾ ਉਮੀਦਵਾਰ ਜਿੱਤ ਕੇ ਲੋਕਾਂ ਦੀ ਕਚਹਿਰੀ ਦੇ ਵਿੱਚੋਂ ਫਤਿਹ ਪਾ ਕੇ ਪੰਚਾਇਤ ਘਰ ਦੇ ਵਿੱਚ ਪਹੁੰਚੇਗਾ। ਗੱਲ ਕਰੀਏ ਲੁਧਿਆਣਾ ਲੋਕ ਸਭਾ ਹਲਕੇ ਦੀ, ਤਾਂ ਜਿੱਥੇ ਵੱਡੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਆਮ ਆਦਮੀ ਪਾਰਟੀ ਦੇ ਵੱਲੋਂ ਪਰਾਸ਼ਰ ਪੱਪੀ ਤੇ ਹੋਰ ਕਾਫੀ ਵੱਡੇ ਉਮੀਦਵਾਰ ਚੋਣ ਅਖਾੜੇ ਦੇ ਵਿੱਚ ਨੇ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਸ਼ਹੀਦ ਭਾਈ ਰਛਪਾਲ ਸਿੰਘ ਜੀ ਛੰਦੜਾ ਦੇ ਪੁੱਤਰ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਚੋਣ ਅਖਾੜੇ ਦੇ ਵਿੱਚ ਨੇ। ਅੰਮ੍ਰਿਤਪਾਲ ਛੰਦੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਚੋਂ?
ਵਾਹਿਗੁਰੂ ਜੀ ਕੀ ਫਤਿਹ ਜੀ। ਐਨ ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਦੀ।
ਕਿਵੇਂ ਚੱਲ ਰਿਹਾ ਜੀ ਪ੍ਰਚਾਰ?
ਪ੍ਰਚਾਰ ਵਧੀਆ ਚੱਲ ਰਿਹਾ ਜੀ, ਵਧੀਆ ਹੁੰਗਾਰਾ ਆ ਰਿਹਾ ਪਿੰਡਾਂ ਦੇ ਵਿੱਚੋਂ। ਨੌਜਵਾਨ ਫੋਨ ਕਰਕੇ ਬੁਲਾਉਂਦੇ ਆ ਵੀ ਮੀਟਿੰਗਾਂ ਲਈ ਆਓ, ਤੇ ਬਹੁਤ ਵਧੀਆ ਚੱਲ ਰਿਹਾ।
ਅੱਛਾ, ਤੁਹਾਡੇ ਪਰਿਵਾਰ ਦੀ ਜੇਕਰ ਮੈਂ ਗੱਲ ਕਰਾਂ, ਬਹੁਤ ਵੱਡੀ ਕੁਰਬਾਨੀ ਆ ਤੁਹਾਡੇ ਪਰਿਵਾਰ ਦੀ, ਸ਼ਹਾਦਤ ਦੀਆਂ ਦਾਤਾਂ ਗੁਰੂ ਸਾਹਿਬ ਨੇ ਪਰਿਵਾਰ ਦੇ ਵਿੱਚ ਬਖਸ਼ਿਸ਼ ਕੀਤੀਆਂ ਨੇ, ਪਰ ਐਡੇ ਵੱਡੇ ਸ਼ਹੀਦ ਪਰਿਵਾਰ ਦੇ ਇੱਕ ਨੌਜਵਾਨ ਪੁੱਤ ਨੂੰ ਲੋਕਾਂ ਸਾਹਮਣੇ ਵੋਟਾਂ ਦੇ ਲਈ ਹੱਥ ਜੋੜਨੇ ਪੈ ਰਹੇ ਨੇ, ਲੋਕਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਜਾਣਾ ਪੈ ਰਿਹਾ, ਮਿੰਨਤਾਂ ਕਰਨੀਆਂ ਪੈ ਰਹੀਆਂ।
ਨਹੀਂ, ਮਿੰਨਤਾਂ ਨਹੀਂ ਇਹਨੂੰ ਕਹਿ ਸਕਦੇ ਜੀ। ਜਿਵੇਂ ਹੁਣ ਸਿੰਘਾਂ ਦੀ ਲੜਾਈ ਵੀ ਸੀ, ਉਹ ਸਮਾਂ ਸੀਗਾ ਜਦੋਂ ਵੀ ਹਥਿਆਰ ਦੀ ਲੜਾਈ ਸੀ। ਉਸ ਵੇਲੇ ਵੀ ਜਿਹੜੇ ਸਿੰਘ ਸੀਗੇ ਉਹ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਕੋਈ ਮਨਮਾ ਜਾਂ ਕੋਈ ਚੀਜ਼ ਹੁੰਦੀ ਸੀ, ਉਹ ਜਾ ਕੇ ਸਮਝਾਉਂਦੇ ਸੀਗੇ। ਸੋ ਅੱਜ ਲੜਾਈ ਬਦਲ ਗਈ ਆ। ਜੇ ਅੱਜ ਰਾਜਨੀਤੀ ਦੀ ਲੜਾਈ ਦੇ ਵਿੱਚ ਜੇ ਅਸੀਂ ਜਾ ਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਦੱਸਦੇ ਹਾਂ, ਅਸੀਂ ਕੋਈ ਉੱਥੇ ਮੰਗਦੇ ਨਹੀਂ ਹੈਗੇ ਵੀ ਸਾਨੂੰ ਵੋਟ ਪਾਓ ਜਾਂ ਐਂ ਕਰੋ, ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ ਵੀ ਅਸਲ ਪੰਜਾਬ ਨੂੰ ਮਾਰਿਆ ਕਿਵੇਂ ਜਾ ਰਿਹਾ, ਪੰਜਾਬ ਦੇ ਵਿੱਚ ਇਹੋ ਜਿਹੀ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਰਕਾਰ ਕਿਵੇਂ ਨੀਤੀਆਂ ਲੈ ਕੇ ਆਉਂਦੀ ਆ, ਕਿਵੇਂ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਵਿੱਚ ਵਾੜਿਆ ਜਾ ਰਿਹਾ, ਕਿਹੜੇ ਕਿਹੜੇ ਜਿਹੜੀਆਂ ਕੁਰੀਤੀਆਂ ਨੇ ਸਰਕਾਰ ਕਿਵੇਂ ਨਾ ਕਿਵੇਂ ਸਾਡੇ ਵਿੱਚ ਵਾੜ ਰਹੀ ਆ। ਸੋ ਅਸੀਂ ਉਹਨਾਂ ਨੂੰ ਦੱਸਦੇ ਹਾਂ ਤੇ ਉਹ ਤੋਂ ਬਾਅਦ ਉਹਨਾਂ ਨੂੰ ਇੱਕੋ ਹੀ ਬੇਨਤੀ ਕਰੀਦੀ ਆ, ਜੇ ਤੁਹਾਡੀ ਜ਼ਮੀਰ ਮੰਨੇ ਹੁਣ ਤਾਂ ਇੱਕ ਪੰਜਾਬ ਪੱਖੀ ਜਿਹੜੀ ਰਾਜਨੀਤੀ ਉਹਨੂੰ ਸੁਰਜੀਤ ਕਰ ਲਓ, ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਮੀਰੀ ਪੀਰੀ ਸਿਧਾਂਤ ਦੇ ਚੱਲ ਕੇ ਰਾਜਨੀਤੀ ਕਰਦੀ ਆ। ਨਹੀਂ ਤਾਂ ਜਿਹੜੇ ਹੁਣ ਤੱਕ ਤੁਸੀਂ ਜਿੱਥੇ 75 ਸਾਲ ਦੇ ਲੱਗੇ ਹੋਏ ਹੋ, ਲੱਗੇ ਰਹੋ, ਕੋਈ ਗੱਲ ਨਹੀਂ, ਆਉਣ ਵਾਲੇ 5 ਸਾਲ ਨੂੰ ਅਸੀਂ ਫਿਰ ਤੁਹਾਡੇ ਕੋਲ ਆਵਾਂਗੇ। ਉਹ ਅੱਗੇ ਉਹਨਾਂ ਦੀ ਜ਼ਮੀਰ ਆ ਵੀ ਉਹ ਕਿੱਥੇ ਖੜਦੇ ਆ।
ਔਖਾ ਨਹੀਂ ਲੱਗਦਾ ਭਾਈ ਸਾਹਿਬ ਕਿ ਜਿੱਥੇ ਪਿਤਾ ਨੇ ਸਿਸਟਮ ਦੇ ਨਾਲ ਖਿਲਾਫ ਜਿਹੜੀ ਹਥਿਆਰ ਚੱਕ ਕੇ ਜੰਗ ਲੜੀ ਸੀ, ਮਾਤਾ ਕੁਰਬਾਨ ਹੋ ਗਈ, ਤੁਹਾਡੇ ਦਾਦਾ ਜੀ ਕੁਰਬਾਨ ਹੋ ਗਏ, ਨਾਨੀ ਜੀ ਕੁਰਬਾਨ ਇਸ ਕੌਮ ਦੇ ਲਈ ਹੋ ਗਏ, ਉਸ ਪਰਿਵਾਰ ਦੇ ਪੁੱਤ ਨੂੰ ਪੋਲਿਟਿਕਸ ਔਖੀ ਨਹੀਂ ਲੱਗ ਰਹੀ? ਕਿਉਂਕਿ ਕਹਿੰਦੇ ਨੇ ਕਿ ਸ਼ਰੀਫ ਬੰਦੇ ਦੀ ਜਾਂ ਸਿੱਧੇ ਬੰਦੇ ਦੀ ਪੋਲਿਟਿਕਸ ਗੇਮ ਨਹੀਂ ਹੈ।
ਨਹੀਂ, ਪੋਲਿਟਿਕਸ ਗੱਲ ਇਹ ਹੈ ਜੀ ਵੀ ਇੱਕ ਸ਼ੁਰੂ ਤੋਂ ਇੱਕ ਬਣਾਇਆ ਹੋਇਆ ਇੱਕ ਟੈਬੂ ਵਾਂਗੂ ਬਣਾ ਰੱਖਿਆ ਵੀ ਇਹ ਜਿਹੜਾ ਇਹਦੇ ਵਿੱਚ ਆਉਂਦਾ ਇੱਕ ਬਹੁਤ ਵੀ ਗੰਦੀ ਚੀਜ਼ ਆ ਜੀ, ਇਹ ਚੰਗੀ ਨਹੀਂ ਹੈਗੀ।
ਹੂੰ
ਪਰ ਗੱਲ ਇਹ ਆ ਵੀ ਜਦੋਂ ਚੰਗੇ ਲੋਕ, ਤੁਸੀਂ ਕੋਈ ਚੰਗਾ ਬੰਦਾ ਕੋਈ ਕੁਰਸੀ ਛੱਡੂਗਾ ਤੇ ਮਾੜੇ ਲੋਕ ਤਾਂ ਬੈਠਣਗੇ। ਜੇ ਚੰਗੇ ਲੋਕ ਆ ਕੇ ਬੈਠਣਗੇ, ਜੇ ਉਹ ਸੁਧਾਰ ਚਾਹੁਣਗੇ ਪੰਜਾਬ ਦਾ, ਤੇ ਸੁਧਾਰ ਹੋਊਗਾ। ਸੋ ਅਸੀਂ ਜਿਹੜਾ ਪਰਿਵਾਰਕ ਤੌਰ ਤੇ ਮੈਂ ਤਾਂ ਇੱਕੋ ਹੀ ਗੱਲ ਵੇਖੀ ਆ, ਮੇਰੇ ਫਾਦਰ ਸਾਹਿਬ ਹੁਣੀ ਜਿੱਥੇ ਲੜਾਈ ਛੱਡ ਕੇ ਗਏ ਆ, ਉਹ ਲੜਾਈ ਨੂੰ ਅਸੀਂ ਕਿਵੇਂ ਕੈਰੀ ਔਨ ਕਰ ਸਕਦੇ ਹਾਂ। ਤੇ ਮੈਨੂੰ ਇਹ ਇੱਕ ਵੇ ਬਹੁਤ ਵਧੀਆ ਲੱਗੀ ਆ ਵੀ ਜਿਹਦੇ ਵਿੱਚ ਤੁਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰ ਕੇ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਵੀ ਸਾਨੂੰ ਮਾਰਿਆ ਕਿਵੇਂ ਜਾ ਰਿਹਾ, ਸਾਡੀ ਜਿਹੜੀ ਨਸਲ ਕੁਸ਼ੀ ਆ ਉਹ ਕਿਵੇਂ ਕੀਤੀ ਜਾ ਰਹੀ ਹੈ ਤੇ ਕਿਵੇਂ ਆਪਾਂ ਉਹ ਤੋਂ ਬਚ ਸਕਦੇ ਹਾਂ।
ਅੱਛਾ, ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਹੋ ਹਨਾ, ਉਹਨਾਂ ਦੇ ਨਾਲ ਪਹਿਲਾਂ ਸਾਹਨੇਵਾਲ ਤੋਂ ਵੀ ਤੁਸੀਂ ਇਲੈਕਸ਼ਨਸ ਜਿਹੜੀਆਂ ਨੇ 2022 ਦੀ ਇਲੈਕਸ਼ਨ ਜਿਹੜੀ ਆ ਲੜੀ ਆ, ਇਸ ਵਾਰ ਤੁਹਾਨੂੰ ਜਿਹੜੀ ਆ ਪਾਰਟੀ ਨੇ ਲੁਧਿਆਣਾ ਤੋਂ ਆਪਣਾ ਉਮੀਦਵਾਰ ਬਣਾਇਆ, ਪਰ ਹੋਰ ਵੀ ਜਿਹੜੇ ਲੱਖਾਂ ਨੌਜਵਾਨ, ਹਜ਼ਾਰਾਂ ਨੌਜਵਾਨ ਜਿਹੜੇ ਇਸ ਚੱਲਦੇ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਸੀ ਤੁਹਾਡੇ ਫਾਦਰ ਸਾਹਿਬ ਦੇ ਨਾਲ, ਉਹਨਾਂ ਦੇ ਵਿੱਚੋਂ ਕਾਫੀ ਲੋਕਾਂ ਦਾ ਇਹ ਗਿਲਾ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਪੰਥ ਦੇ ਨਾਂ ਤੇ ਸਿਰਫ ਵਰਤਿਆ, ਸਿਮਰਨਜੀਤ ਸਿੰਘ ਮਾਨ ਨੇ ਪੰਥਕ ਪਰਿਵਾਰਾਂ ਨੂੰ ਜਿਹੜਾ ਉਹ ਹੱਲਾਸ਼ੇਰੀ ਨਹੀਂ ਦਿੱਤੀ, ਉਸ ਤਰੀਕੇ ਦੇ ਨਾਲ ਸਾਂਭਿਆ ਨਹੀਂ ਹੈਗਾ ਜਿਸ ਤਰ੍ਹਾਂ ਨਾਲ ਇੱਕ ਪੰਥਕ ਆਗੂ ਨੂੰ ਸਾਂਭਣਾ ਚਾਹੀਦਾ ਸੀ।
ਹਾਂਜੀ ਹਾਂਜੀ, 2022 ਦੇ। ਹਾਂਜੀ।
ਤੁਸੀਂ ਨੇ ਮਾਨ ਸਾਹਿਬ ਦੇ ਨਾਲ ਲੰਬਾ ਸਮਾਂ ਵਿਚਰਿਆ, ਕਿੰਨੀ ਕੁ ਸੱਚਾਈ ਹੈ ਇਹਨਾਂ ਗੱਲਾਂ ਦੇ ਵਿੱਚ ਜਾਂ ਅਸਲੀਅਤ ਕੀ ਕਹਿੰਦੀ ਹੈ?
ਦੇਖੋ, ਮੈਂ ਬੜੇ ਪਰਿਵਾਰਾਂ ਦੇ, ਮੈਂ ਜਿੰਨਾ ਕਿ ਸ਼ੁਰੂ ਤੋਂ ਮੈਂ ਰਿਹਾ, ਮੈਂ ਟਰੱਸਟਾਂ 'ਚ ਰਿਹਾ, ਗੁਰੂ ਆਸਰਾ ਟਰੱਸਟ 'ਚ ਵੀ ਰਿਹਾ, ਮਾਤਾ ਗੁਜਰੀ ਸਹਾਰਾ ਟਰੱਸਟ 'ਚ ਵੀ ਰਿਹਾ, ਤੇ ਉੱਥੇ ਸਾਰੇ ਬੱਚੇ ਜਿਹੜੇ ਸ਼ਹੀਦ ਪਰਿਵਾਰਾਂ ਦੇ ਨਾਲ ਰਿਲੇਟਡ ਸੀਗੇ।
ਹੂੰ ਹੂੰ
ਮਾਨ ਸਾਹਿਬ ਨੇ ਅੱਜ ਤੱਕ ਕਦੇ ਕਿਸੇ ਨੂੰ ਵੀ ਕੋਈ ਚੀਜ਼ ਤੇ ਨਾ ਨਹੀਂ ਕੀਤੀ, ਸ਼ਹੀਦ ਪਰਿਵਾਰ ਨੂੰ ਤਾਂ ਖਾਸ ਕਰਕੇ। ਹਾਂ, ਕਿਤੇ ਨਾ ਕਿਤੇ ਉਹਨਾਂ ਦੇ ਵਿਚਾਰ ਜੇ ਜਦ ਨਹੀਂ ਮਿਲਦੇ ਤਾਂ ਉੱਥੇ ਜ਼ਰੂਰ ਅੜ ਜਾਂਦੇ ਨੇ, ਉਵੇਂ ਨਹੀਂ ਅੜਦੇ। ਤੇ 2019 ਦਾ ਮੈਂ ਉਹਨਾਂ ਨਾਲ ਇਲੈਕਸ਼ਨ ਵੀ ਪਾਰਟੀ ਦੇ ਵਿੱਚ ਆਇਆ, ਜਦੋਂ ਉਦੋਂ MP ਦੇ ਇਲੈਕਸ਼ਨ ਸੀਗੇ 2019 ਦੇ, ਤੇ ਉਦੋਂ ਤੋਂ ਲੈ ਕੇ ਮੈਂ ਜਿੰਨਾ ਕਿ ਮਾਨ ਸਾਹਿਬ ਨੂੰ ਸਮਝ ਸਕਿਆ, ਮੈਂ ਅੱਜ ਮੈਨੂੰ 5 ਸਾਲ ਹੋਏ ਆ ਪਾਰਟੀ ਨਾਲ 7 ਸਾਲ ਚੱਲੇ ਨੂੰ, ਤੇ 7 ਸਾਲਾਂ ਦੇ ਵਿੱਚ ਮੈਂ ਦੂਜੀ ਇਲੈਕਸ਼ਨ ਲੜ ਰਿਹਾ।
ਹੂੰ
ਤੇ ਜੇ ਮੈਂ ਕਹਾਂ ਵੀ ਮੇਰੀ ਕੋਈ ਵੱਡੀ ਯੋਗਤਾ ਵਾ ਵੀ ਮੈਨੂੰ ਤਾਂ ਮਾਨ ਸਾਹਿਬ ਨੇ ਇਹ ਜਿਹੜੀ ਸੀਟ ਆ ਨਵਾਜੀ ਆ, ਨਹੀਂ, ਪਰ ਮੇਰੇ ਫਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹਨੂੰ ਮੱਦੇਨਜ਼ਰ ਰੱਖਦੇ ਜਿਹੜਾ ਮਾਨ ਸਾਹਿਬ ਨੇ ਮੈਨੂੰ ਇਹ ਸੀਟ ਦਿੱਤੀ ਆ। ਤੇ ਹੁਣ ਮੈਂ ਦੂਜੀ ਗੱਲ ਕਰਾਂ, ਜਿਹੜੇ ਬੰਦੇ ਇਹ ਚੀਜ਼ ਨੂੰ ਕਰਦੇ ਆ ਬਈ ਮੈਨੂੰ ਮਾਨ ਸਾਹਿਬ ਨੇ ਪੁੱਛਿਆ ਨਹੀਂ ਜਾਂ ਮੈਂ ਉਹਦੇ 'ਚ ਇੱਕੋ ਹੀ ਗੱਲ ਕਹੂੰਗਾ ਵੀ ਜਦੋਂ ਸਾਡੇ ਫਾਦਰ ਸਾਹਿਬ ਉਹਨਾਂ ਨੇ ਸ਼ਹਾਦਤਾਂ ਪਾਈਆਂ, ਜੇ ਉਹ ਇੱਕ ਵਾਰ ਸੋਚ ਲੈਂਦੇ ਵੀ ਸਾਡੇ ਪਰਿਵਾਰ ਨੂੰ ਜਾਂ ਮੇਰੇ ਬੱਚਿਆਂ ਨੂੰ ਕੱਲ੍ਹ ਨੂੰ ਕੋਈ ਪੁੱਛੂਗਾ ਕਿ ਨਹੀਂ ਪੁੱਛੂਗਾ, ਕੋਈ ਹੈਲਪ ਕਰੂਗਾ ਕਿ ਨਹੀਂ ਕਰੂਗਾ, ਤੇ ਉਹਨਾਂ ਤੋਂ ਉਹ ਸ਼ਹਾਦਤਾਂ ਨਹੀਂ ਹੋਣੀਆਂ ਸੀ ਜੋ ਉਹ ਕਰ ਗਏ ਆ, ਹਨਾ।
ਹੂੰ।
ਕਿਉਂਕਿ ਉਹਨਾਂ ਲਈ ਜਿਹੜਾ ਉਹਨਾਂ ਦਾ ਕੌਜ਼ ਸੀਗਾ, ਜਿਹੜਾ ਉਹਨਾਂ ਦੀ ਲੜਾਈ ਸੀ, ਉਹ ਉਹਨਾਂ ਦੀ ਉਹ ਨਿਸ਼ਾਨਾ ਵੱਡਾ ਸੀਗਾ। ਉਹਨਾਂ ਲਈ ਪਰਿਵਾਰ ਜਿਹੜਾ ਵਾ ਉਹ ਬਹੁਤ ਪਿੱਛੇ ਸੀਗਾ, ਉਹਨਾਂ ਲਈ ਪੰਥ ਤੇ ਕੌਮ ਦੀ ਜਿਹੜੀ ਲੜਾਈ ਸੀ ਉਹ ਵੱਡੀ ਸੀ। ਸੋ ਅੱਜ ਵੀ ਮੈਂ ਇੱਕੋ ਹੀ ਗੱਲ ਕਰੂੰਗਾ ਵੀ ਜੇ ਐਜ਼ ਏ ਉਹਨਾਂ ਦੇ ਅਸੀਂ ਉਹਨਾਂ ਦੇ ਵਾਰਸ ਹਾਂ, ਜੇ ਅਸੀਂ ਚਾਹੁੰਦੇ ਹਾਂ ਵੀ ਉਹ ਜਿਹੜੀ ਲੜਾਈ ਆ ਜਿੱਥੇ ਫਾਦਰ ਸਾਹਿਬ ਨੇ ਛੱਡ ਕੇ ਗਏ ਤੇ ਉਹਨੂੰ ਵਧਾਉਣਾ, ਤੇ ਉੱਥੇ ਸਾਡੇ ਵੀ ਇਹੀ ਫਰਜ਼ ਬਣਦੇ ਆ ਵੀ ਸਾਨੂੰ ਕੋਈ ਪੁੱਛੇ ਨਾ ਪੁੱਛੇ ਉਹ ਗੱਲ ਹੋਰ ਆ, ਕਿਉਂਕਿ ਇੱਥੇ ਤੱਕ ਜੇ ਪਲ ਕੇ ਆਪ ਵੱਡੇ ਹੋਏ ਆ, ਠੋਕਰਾਂ ਖਾ ਕੇ ਵੱਡੇ ਹੋਏ ਆ, ਜੇ ਇੱਥੇ ਤੱਕ ਆ ਗਏ ਆ, ਇਹ ਤੋਂ ਅੱਗੇ ਲੜਾਈ ਵੀ ਅਸੀਂ ਲੜਨਾ ਜਾਣਦੇ ਆ। ਤੇ ਮੈਂ ਧੰਨਵਾਦ ਕਰਦਾ ਸਿਮਰਨਜੀਤ ਸਿੰਘ ਮਾਨ ਦਾ, ਤੇ ਉਹਨਾਂ ਨੇ ਮੈਨੂੰ ਇੱਕ ਰਾਹ ਦਿੱਤਾ ਆਪਣੀ ਲੜਾਈ ਲੜਨ ਦਾ, ਤੇ ਮੈਂ ਉਹ ਲੜਾਈ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਲੜ ਰਿਹਾ ਤੇ ਲੜਾਂਗੇ ਵੀ ਅੱਗੇ ਆਖਰੀ ਸਾਹ ਤੱਕ।
ਤੁਸੀਂ ਗੱਲ ਕਰੀ ਕਿ ਠੋਕਰਾਂ ਖਾ ਕੇ ਇੱਥੇ ਤੱਕ ਪਹੁੰਚਿਆ, ਠੋਕਰਾਂ ਖਾ ਕੇ ਪਲੇ ਆ।
ਹਾਂਜੀ
ਜਿੱਥੇ ਤੱਕ ਮੇਰੀ ਸਮਝ ਭਾਈ ਰਛਪਾਲ ਸਿੰਘ ਜੀ ਛੰਦੜਾ ਦੇ ਬਾਰੇ ਜਾਂਦੀ ਆ, ਤਾਂ ਉਹਨਾਂ ਦੇ ਉੱਪਰ ਮੇਰੇ ਹਿਸਾਬ ਦੇ ਨਾਲ 25 ਲੱਖ ਦੇ ਕਰੀਬ ਦਾ ਇਨਾਮ ਉਹਨਾਂ ਦੇ ਉੱਪਰ ਜਿਹੜਾ ਰੱਖਿਆ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ।
ਐਡੇ ਵੱਡੇ ਖਾੜਕੂ ਸਿੰਘ ਦਾ ਇੱਕ ਬੱਚਾ ਜਿਹੜਾ ਉਹ ਕਹਿ ਰਿਹਾ ਕਿ ਮੈਂ ਠੋਕਰਾਂ ਖਾ ਕੇ ਪਲਿਆ। ਐਸੇ ਕੀ ਹਾਲਾਤ ਬਣੇ ਜੀ ਫਾਦਰ ਸਾਹਿਬ ਦੀ ਸ਼ਹਾਦਤ ਤੋਂ ਬਾਅਦ ਜਾਂ ਉਸ ਮੌਕੇ?
ਗੱਲ ਇਹ ਆ ਜੀ, ਜਦੋਂ ਫਾਦਰ ਸਾਹਿਬ ਤੋਂ ਪਹਿਲਾਂ ਮੇਰੇ ਦਾਦਾ ਜੀ ਸ਼ਹੀਦ ਹੋ ਗਏ ਸੀਗੇ ਜਦ ਮੈਂ 13 ਦਿਨ ਦਾ ਸੀ, ਤੇ ਮਾਤਾ ਜੀ ਤੇ ਜਿਹੜੇ ਨਾਨੀ ਜੀ ਸੀ ਉਹ 3 ਦਿਨ ਬਾਅਦ ਮੇਰੇ ਫਾਦਰ ਸਾਹਿਬ ਤੋਂ ਸ਼ਹੀਦ ਹੋਏ, ਉਦੋਂ ਮੈਂ 9 ਮਹੀਨੇ ਦਾ ਸੀ।
ਅੱਛਾ,
ਦਾਦੀ ਜੀ ਨੇ ਪਾਲਿਆ ਤੇ ਉਸ ਵੇਲੇ ਘਰ ਛੱਡੇ ਹੋਏ ਸੀ 92 ਤੋਂ, ਤੇ ਕਿਰਾਇਆਂ 'ਤੇ ਰਹੇ ਹਾਂ ਸ਼ੁਰੂ ਤੋਂ। ਜਦੋਂ ਮੈਂ 9 ਸਾਲ ਦਾ ਹੋਇਆ, ਉਸ ਤੋਂ ਬਾਅਦ ਹੋਸਟਲ ਲਾਈਫ ਸ਼ੁਰੂ ਹੋ ਗਈ ਆ, ਜਿਹੜੀ ਮਾਤਾ ਗੁਜਰੀ ਸਹਾਰਾ ਟਰੱਸਟ ਜਾਂ ਗੁਰੂ ਆਸਰਾ ਟਰੱਸਟ ਆ, ਉੱਥੇ ਅਸੀਂ ਰਹਿਣਾ ਸ਼ੁਰੂ ਕਰਿਆ, ਹੈ ਨਾ। ਤੇ ਜਦੋਂ ਮਾਂ ਬਾਪ ਤੋਂ ਬਿਨਾਂ ਬੱਚਾ ਪਲਦਾ ਜਿਹੜਾ, ਤੇ ਉੱਥੇ ਬਹੁਤ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬੱਚੇ ਨੂੰ ਫੇਸ ਕਰਨੀਆਂ ਪੈਂਦੀਆਂ ਨੇ। ਜਿਹੜਾ ਬੱਚੇ ਨੂੰ ਭੁੱਖ ਲੱਗਦੀ ਆ ਜਾਂ ਕੋਈ ਚੀਜ਼ ਬੰਦਾ ਚਾਹੁੰਦਾ ਹੁੰਦਾ ਬੱਚਾ ਇੱਕ ਛੋਟੀ ਉਮਰ ਦੇ ਵਿੱਚ, ਉਹ ਵੱਧ ਤੋਂ ਵੱਧ ਆਪਣੇ ਮਾਂ ਬਾਪ ਨੂੰ ਕਹਿ ਸਕਦਾ ਵੀ ਮੈਨੂੰ ਆਹ ਚੀਜ਼ ਚਾਹੀਦੀ, ਤੇ ਮਾਂ ਬਾਪ ਹੀ ਪੂਰੀ ਕਰਦੇ ਹੁੰਦੇ ਆ। ਪਰ ਜਦੋਂ ਤੁਹਾਡੇ ਕੋਲ ਉਹ ਚੀਜ਼ਾਂ ਨਹੀਂ ਹੁੰਦੀਆਂ ਤੇ ਫਿਰ ਤੁਹਾਨੂੰ ਇੱਕ ਕਿਸੇ ਟਾਈਮ ਅਸੀਂ ਵੀ ਮਹਿਸੂਸ ਕਰਦੇ ਰਹੇ ਹਾਂ ਬਈ ਯਾਰ ਜੇ ਮਾਂ ਬਾਪ ਮੇਰੇ ਹੁੰਦੇ ਤੇ ਮੈਂ ਆਹ ਚੀਜ਼ ਵੀ ਐਵੇਂ ਕਰਦਾ, ਮੈਂ ਐਵੇਂ ਕਰਦਾ। ਫਿਰ ਬਹੁਤ ਬਹੁਤ ਅਹਿਸਾਸ ਹੁੰਦਾ ਸੀਗਾ ਜੀ।
ਹੁੰਦਾ ਸੀ ਅਹਿਸਾਸ ਵੀ ਯਾਰ ਵੀ
ਪਰ ਉਹ ਜਿਉਂ-ਜਿਉਂ ਵੱਡੇ ਹੋਏ ਤੇ ਫਾਦਰ ਸਾਹਿਬ ਦੀ ਜਿਹੜੀ ਲੜਾਈ ਸੀ ਉਹ ਲੜਾਈ ਨੂੰ ਸਮਝਿਆ, ਤੇ ਉਸ ਇੱਕ ਗੱਲ ਮੈਂ ਇਹ ਸਮਝੀ ਵੀ ਮੇਰੇ ਫਾਦਰ ਸਾਹਿਬ ਦੀ ਜਿਹੜੀ ਲੜਾਈ ਸੀ ਉਹ ਪਰਿਵਾਰ ਤੋਂ ਬਹੁਤ ਵੱਡੀ ਸੀ, ਉਹਨਾਂ ਦਾ ਨਿਸ਼ਾਨਾ ਵੱਡਾ ਸੀ। ਸੋ ਅੱਜ ਉਹੀ ਨਿਸ਼ਾਨੇ ਨੂੰ ਲੈ ਕੇ ਅਸੀਂ ਜਿਹੜੀ ਆਪਣੀ ਲੜਾਈ ਅੱਗੇ ਵਧਾਉਂਦੇ ਹਾਂ, ਤੇ ਉਹਨਾਂ ਕੁਛ ਵੀ ਕਰਨ ਤੋਂ ਪਹਿਲਾਂ 10 ਵਾਰ ਸੋਚੀਦਾ ਵੀ ਜੇ ਇੱਥੇ ਫਾਦਰ ਸਾਹਿਬ ਹੁੰਦੇ ਤੇ ਉਹਨੂੰ ਕਿਵੇਂ ਕਰਦੇ ਹੈਂਡਲ, ਤੇ ਉਵੇਂ ਹੀ ਅਸੀਂ ਕਰਨ ਦੀ ਕੋਸ਼ਿਸ਼ ਕਰੀਦੀ ਆ। ਕਿਉਂਕਿ ਜਦੋਂ ਤੁਹਾਡਾ ਪਰਿਵਾਰ ਲੋਕਾਂ ਲਈ ਇੱਕ ਲੈਗਸੀ ਬਣਿਆ ਹੁੰਦਾ, ਉਹ ਲੋਕ ਉਹ ਦੇਖ ਕੇ ਉਹਨਾਂ ਨੂੰ ਜਿਹੜਾ ਕੁਛ ਚੱਲਦੇ ਆ, ਤੇ ਉੱਥੇ ਫਰਜ਼ ਤੁਹਾਡੇ ਉਹਨਾਂ ਦੇ ਪਰਿਵਾਰ ਦੇ ਵੀ ਆਉਣ ਵਾਲੇ ਜਨਰੇਸ਼ਨ ਦੇ ਵੀ ਵੱਧ ਜਾਂਦੇ ਵੀ ਅਸੀਂ ਉਹ ਲੈਗਸੀ ਨੂੰ ਕਿਵੇਂ ਆਪਣਾ ਬਰਕਰਾਰ ਰੱਖਣਾ।
ਕਦੇ ਇਹ ਆਇਆ ਮਨ ਦੇ ਵਿੱਚ ਵੀ ਯਾਰ ਫਾਦਰ ਸਾਹਿਬ ਬੇਸ਼ੱਕ ਕੌਮ ਦੇ ਵਿੱਚ ਬਹੁਤ ਵੱਡੀ ਸ਼ਹਾਦਤ ਉਹਨਾਂ ਦੀ, ਬਹੁਤ ਮਾਣ ਸਤਿਕਾਰ ਫਾਦਰ ਸਾਹਿਬ ਨੂੰ ਮਿਲ ਰਿਹਾ, ਕਦੇ ਇਹ ਆਇਆ ਕਿ ਯਾਰ ਜੇ ਫਾਦਰ ਸਾਹਿਬ ਹਥਿਆਰ ਨਾ ਚੱਕਦੇ, ਸਿਸਟਮ ਦੇ ਖਿਲਾਫ ਐਲਾਨੇ ਜੰਗ ਨਾ ਕਰਦੇ, ਤਾਂ ਮੇਰੇ ਵਿੱਚ ਹੁੰਦੇ, ਮੇਰੇ ਬਚਪਨ ਦੀਆਂ ਖੁਸ਼ੀਆਂ ਜਿਹੜੀਆਂ ਨਹੀਂ ਪੂਰੀਆਂ ਕਰ ਸਕੇ, ਜਿਹੜੀਆਂ ਦੇ ਵਾਸਤੇ ਮੈਂ ਤਰਸਿਆ, ਦਰ ਦਰ ਦੀਆਂ ਮੈਂ ਠੋਕਰਾਂ ਖਾਧੀਆਂ ਨੇ, ਉਹ ਮੈਨੂੰ ਨਾ ਖਾਣੀਆਂ ਪੈਂਦੀਆਂ, ਆਪਣੇ ਪੁੱਤ ਦੇ ਹਰ ਸ਼ੌਂਕ ਨੂੰ ਪੂਰਾ ਕਰਦੇ।
ਹਾਂਜੀ ਨਹੀਂ, ਗੱਲ ਇਹ ਹੈ ਜੀ, ਛੋਟੇ ਹੁੰਦੇ ਬੱਚੇ ਜਿਵੇਂ ਮੈਂ ਜ਼ਰੂਰ ਆਪਣਾ ਫੀਲ ਕੀਤਾ, ਪਰ ਜਿਉਂ-ਜਿਉਂ ਵੱਡੇ ਹੋਏ ਆ, ਗੱਲ ਇਹ ਆ ਵੀ ਇਹ ਤਾਂ ਜਿਹੜੀ ਸ਼ਹਾਦਤਾਂ ਨੇ ਸਾਨੂੰ ਗੁਰੂ ਸਾਹਿਬ ਵੱਲੋਂ ਜਿਹੜੀਆਂ ਵਿਰਾਸਤ 'ਚ ਮਿਲੀਆਂ ਨੇ। ਜੇ ਹੁਣ ਕਹੀਏ ਵੀ ਜਿਵੇਂ ਹੁਣ ਮੈਂ ਕਹਿੰਦਾ ਮੈਂ ਮੇਰੇ ਫਾਦਰ ਸਾਹਿਬ ਹੁਣੀ ਜੇ ਨਾ ਚੱਕਦੇ, ਤੇ ਉਵੇਂ ਜੇ ਗੁਰੂ ਗੋਬਿੰਦ ਸਿੰਘ ਜੀ ਜਾਂ ਉਹ ਚੀਜ਼ ਨੂੰ ਨਾ ਕਰਦੇ, ਅੱਜ ਸਿੱਖ ਕੌਮ ਹੁੰਦੀ। ਇਹ ਤਾਂ ਸਾਨੂੰ ਵਿਰਾਸਤ ਦੇ ਵਿੱਚ ਜਿਹੜੀਆਂ ਕੁਰਬਾਨੀਆਂ ਨੇ ਸਾਨੂੰ ਵਿਰਾਸਤ 'ਚ ਮਿਲੀਆਂ ਨੇ, ਤੇ ਅਸੀਂ ਮਾਣ ਕਰਦੇ ਹਾਂ ਉਹ ਚੀਜ਼ ਦਾ ਵੀ ਯਾਰ ਵੀ ਸਾਨੂੰ ਗੁਰੂ ਸਾਹਿਬ ਨੇ ਉਸ ਲਾਇਕ ਸਾਡੇ ਪਰਿਵਾਰ ਨੂੰ ਸਮਝਿਆ ਵੀ ਸਾਡੇ ਪਰਿਵਾਰ ਤੋਂ ਕੁਰਬਾਨੀਆਂ ਲਈਆਂ। ਤੇ ਜੇ ਇੱਕ ਦੋ ਸਿਰ ਹੋਰ ਵੀ ਲੱਗਦੇ ਸਾਡੇ ਪਰਿਵਾਰ ਦੇ, ਤੇ ਅਸੀਂ ਅਰਦਾਸ ਵੀ ਇਹੀ ਕਰਦੇ ਹਾਂ ਵੀ ਜੇ ਲੱਗਣ ਤੇ ਅਸੀਂ ਤਿਆਰ ਆ, ਕਿਉਂਕਿ ਉਹਨਾਂ ਦਾ ਖੂਨ ਆ ਤੇ ਲੜਨ ਨੂੰ ਹਮੇਸ਼ਾ ਤਤਪਰ ਰਹਿੰਦੇ ਆ।
ਮਲਾਲ ਹੈ ਕੋਈ ਕਿ ਯਾਰ ਇੰਨੀਆਂ ਕੁਰਬਾਨੀਆਂ ਕੀਤੀਆਂ ਫਿਰ ਵੀ ਰੋਲਣਾ ਪੈ ਗਿਆ?
ਨਹੀਂ, ਕੋਈ ਮਲਾਲ ਨਹੀਂ ਹੈਗਾ ਜੀ। ਦੇਖੋ, ਕੁਰਬਾਨੀਆਂ ਜੇ ਸੋਚ ਕੇ ਹੁੰਦੀਆਂ ਤੇ ਫਿਰ ਹੁੰਦਾ ਵੀ ਸਾਡੇ ਪਰਿਵਾਰ ਨੂੰ ਕੌਣ ਪੁੱਛੂਗਾ ਜਾਂ ਕੀ ਆ। ਤੇ ਮੈਂ ਕਹਿੰਦਾ ਵੀ 1% ਵੀ ਮਲਾਲ ਨਹੀਂ ਹੈਗਾ, ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ। ਜੇ ਦੁੱਖ ਨੂੰ ਤੁਸੀਂ ਦੁੱਖ ਸਮਝ ਕੇ ਜਿਉਂਗੇ ਫਿਰ ਉਹ ਦੁੱਖ ਹੁੰਦਾ, ਜੇ ਦੁੱਖ ਨੂੰ ਤੁਸੀਂ ਸੁੱਖ ਸਮਝ ਕੇ ਜਿਉਂਗੇ ਤੇ ਫਿਰ ਉਹ ਤੁਹਾਡੇ ਲਈ ਸੁੱਖ ਬਣ ਜਾਂਦਾ। ਤੇ ਮੈਂ ਤਾਂ ਜਿਹੜਾ ਉਹ ਸਾਡਾ ਜਿਹੜਾ ਮੇਰਾ ਟਾਈਮ ਪੀਰੀਅਡ ਸੀਗਾ, ਮੈਂ ਉਹ ਟਾਈਮ ਪੀਰੀਅਡ ਨੂੰ ਸੁੱਖ ਸਮਝ ਕੇ ਜਿਆ। ਤੇ ਕਿਉਂਕਿ ਮੈਂ ਇੱਕੋ ਹੀ ਗੱਲ ਸਮਝਦਾ ਵੀ ਗੁਰੂ ਸਾਹਿਬ ਨੇ ਮੈਨੂੰ ਉਹ ਜਿਹੜੀ ਉਹ ਟਾਈਮ ਪੀਰੀਅਡ ਦੇ ਵਿੱਚ ਮੈਨੂੰ ਘੜਿਆ ਵਾ ਵੀ ਆਉਣ ਵਾਲੀ ਜਿਹੜੀ ਜ਼ਿੰਦਗੀ ਆ ਵੀ ਤੁਸੀਂ ਉਹਦੇ ਵਿੱਚ ਮਾਰ ਨਹੀਂ ਖਾਓਗੇ। ਤੇ ਅੱਜ ਚੜ੍ਹਦੀ ਕਲਾ ਦੇ ਵਿੱਚ ਜੇ ਜਿਉਂ ਰਹੇ ਆ, ਉਹ ਇਸੇ ਕਰਕੇ ਅਜੇ ਸਿਰ ਚੱਕ ਕੇ ਜਿਉਂ ਰਹੇ ਆ ਵੀ ਉਹ ਟਾਈਮ ਪੀਰੀਅਡ ਦੇ ਵਿੱਚ ਜਿਹੜਾ ਦੁੱਖ ਦੀ ਜਾਂ ਕੋਈ ਸਮਾਂ ਜਿਹੜਾ ਕੱਢਿਆ ਵਾ, ਉਸੇ ਗੁਰੂ ਸਾਹਿਬ ਨੇ ਸਾਨੂੰ ਪ੍ਰਤੱਖ ਕਰਤਾ ਵੀ ਇਹ ਤੋਂ ਬਾਹਰਲੀ ਦੁਨੀਆ ਇਹ ਤੋਂ ਵੀ ਮਾੜੀ ਹੋ ਸਕਦੀ ਹੈ ਤੇ ਵੀ ਮਾਰ ਨਹੀਂ ਖਾਓਗੇ।
ਅੱਛਾ ਭਾਈ ਸਾਹਿਬ, ਜੇਕਰ ਗੱਲ ਕਰਾਂ ਹੁਣ ਮੈਂ ਸਿਆਸਤ ਦੀ, ਤੁਹਾਡੇ ਥੋੜੀ ਦੂਰ ਫਰੀਦਕੋਟ ਦੀ ਲੋਕ ਸਭਾ ਸੀਟ ਪੈਂਦੀ ਆ।
ਹਾਂਜੀ।
ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਉੱਥੋਂ ਇਲੈਕਸ਼ਨ ਦੇ ਵਿੱਚ ਲੜ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ।
ਹਾਂਜੀ।
ਉੱਥੇ ਕਾਫੀ ਵੱਡੇ ਵੱਡੇ ਲੋਕ, ਵੱਡੇ ਵੱਡੇ ਪ੍ਰਚਾਰਕ ਜਾਂ ਵੱਡੇ ਵੱਡੇ ਹੋਰ ਚਿਹਰੇ ਜਿਨ੍ਹਾਂ ਨੂੰ ਲੋਕ ਜਾਣਦੇ ਨੇ, ਉਹ ਉੱਥੇ ਜਾ ਕੇ ਪ੍ਰਚਾਰ ਕਰ ਰਹੇ ਨੇ।
ਹਾਂਜੀ ਹਾਂਜੀ।
ਅੰਮ੍ਰਿਤਪਾਲ ਸਿੰਘ ਛੰਦੜਾ ਵੀ ਇੱਕ ਪੰਥਕ ਪਰਿਵਾਰ ਦੇ ਵਿੱਚੋਂ, ਲੁਧਿਆਣਾ ਵੀ ਇੱਕ ਪੰਥਕ ਸੀਟ ਕਹੀ ਜਾ ਸਕਦੀ ਹੈ। ਅੰਮ੍ਰਿਤਪਾਲ ਸਿੰਘ ਛੰਦੜਾ ਤੱਕ ਕਿਸੇ ਵੱਡੇ ਪ੍ਰਚਾਰਕ ਨੇ ਜਾਂ ਵੱਡੇ ਚਿਹਰੇ ਨੇ ਪਹੁੰਚ ਕੀਤੀ ਹੈ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਤੋਂ ਇਲਾਵਾ?
ਨਹੀਂ, ਚਲੋ ਹਾਲੇ ਤੱਕ ਤਾਂ ਨਹੀਂ ਕੀਤੀ ਜੀ। ਚਲੋ ਫਿਰ ਵੀ ਗੱਲ ਇਹ ਆ, ਗੱਲ ਉੱਥੇ ਆਉਂਦੀ ਹੈ ਵੀ ਲੜਾਈ ਜਿਹੜੀ ਆ ਸ਼ੁਰੂ ਤੋਂ ਅਸੀਂ ਆਪ ਆਪਣੀ ਲੜਦੇ ਆਏ ਆ ਤੇ ਗਾਂਹ ਵੀ ਅਸੀਂ ਆਪ ਹੀ ਲੜਨੀ ਆ।
ਨਹੀਂ ਕੀਤੀ।
ਸਾਡੀ ਲੜਾਈ ਕੋਈ ਐਂ ਤਾਂ ਹੈ ਨਹੀਂ ਵੀ ਕੋਈ ਹੋਰ ਆ ਕੇ ਲੜੂਗਾ। ਸੋ ਇਹ ਤਾਂ ਪੰਜਾਬ ਦੀ ਕੌਮ ਦੀ ਲੜਾਈ ਆ, ਇਹ ਤਾਂ ਹੱਸ ਕੇ ਆਪੇ ਲੜਨੀਆਂ ਤੇ ਲੜਦੇ ਰਵਾਂਗੇ, ਕੋਈ ਮਸਲਾ ਨਹੀਂ। ਜੇ ਕੋਈ ਆਊਗਾ ਸਾਥ ਦਊਗਾ ਤਾਂ ਵੀ ਚੜ੍ਹਦੀ ਕਲਾ, ਜੇ ਨਾ ਆਊਗਾ ਤਾਂ ਵੀ ਚੜ੍ਹਦੀ ਕਲਾ, ਤੇ ਲੜਾਂਗੇ ਆਪਣੇ ਆਖਰੀ ਸਾਹਾਂ ਤੱਕ ਲੜਾਂਗੇ।
ਉਹ ਤੁਹਾਡੇ ਸਾਹਮਣੇ ਆ।
ਮਲਾਲ ਆ ਕਿ ਵੱਡੇ ਵੱਡੇ ਪੰਥਕ ਕਹਾਉਂਦੇ ਆਗੂ ਜਿਹੜੇ ਨੇ ਉਹ ਹੋਰ ਸੀਟਾਂ ਤੇ ਤਾਂ ਜਾ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਇੱਕ 9 ਮਹੀਨੇ ਦਾ ਸੀ, ਜਿਸ ਦਾ ਸਾਰਾ ਪਰਿਵਾਰ ਹੀ ਖਤਮ ਕਰਤਾ, ਸਾਰੀ ਜ਼ਿੰਦਗੀ ਇਕੱਲਿਆਂ ਨੇ ਕੱਢੀ, ਬਜ਼ੁਰਗ ਦਾਦੀ ਨੇ ਉਸ ਨੂੰ ਪਾਲਿਆ, ਕਿ ਦਰ ਦਰ ਦੀਆਂ ਠੋਕਰਾਂ ਖਾ ਕੇ ਇੱਥੇ ਤੱਕ ਪਹੁੰਚੇ, ਅੱਜ ਉਸ ਦੇ ਵਾਸਤੇ ਇੱਕ ਅਪੀਲ ਵੀ ਨਹੀਂ ਕਰ ਪਾਉਂਦੇ ਹੈਗੇ। ਅੱਜ ਇੱਥੇ ਤੱਕ ਲੁਧਿਆਣਾ ਉਹਨਾਂ ਨੂੰ ਇੰਨਾ ਦੂਰ ਹੋ ਗਿਆ ਜੀ। ਮਲਾਲ ਆਉਂਦਾ ਕਦੇ, ਗੁੱਸਾ ਆਉਂਦਾ ਉਹਨਾਂ ਲੋਕਾਂ ਨੂੰ?
ਨਹੀਂ, ਕੋਈ ਮਲਾਲ ਨਹੀਂ ਹੁੰਦਾ ਜੀ, ਕੋਈ ਗੁੱਸਾ ਨਹੀਂ ਆਉਂਦਾ। ਤੇ ਅਰਦਾਸ ਕਰੀਦੀ ਆ ਵੀ ਗੁਰੂ ਸਾਹਿਬ ਸੁਮੱਤ ਬਖਸ਼ਣ ਤੇ ਚੜ੍ਹਦੀ ਕਲਾ ਦੇ ਵਿੱਚ ਆਪਣੀ ਜਿਹੜੀ ਲੜਾਈ ਆ, ਜਿਹੜੀ ਪੰਥ ਕੌਮ ਦੀ ਲੜਾਈ ਆ, ਉਹ ਲੜਦੇ ਰਹੀਏ ਤੇ ਕੋਈ ਮਲਾਲ ਨਹੀਂ ਹੈਗਾ ਜੀ। ਤੇ ਕਿਉਂਕਿ ਜੇ ਲੜਨਾ ਤੇ ਹਿੱਕ ਠੋਕ ਕੇ ਆਪੇ ਲੜਨਾ ਪੈਣਾ, ਕਿਸੇ ਦੇ ਸਿਰ ਤੇ ਲੜਾਈਆਂ ਨਹੀਂ ਲੜ ਹੁੰਦੀਆਂ। ਤੇ ਜੇ ਉਹਨਾਂ ਦੇ ਖੂਨ ਆ ਭਾਈ ਰਛਪਾਲ ਸਿੰਘ ਛੰਦੜਾ ਦੇ, ਤੇ ਅਖੀਰਲੇ ਸਮੇਂ ਤੱਕ ਆਪ ਲੜਾਂਗੇ। ਜੇ ਕੋਈ ਸਾਥ ਦਊਗਾ ਤਾਂ ਚੜ੍ਹਦੀ ਕਲਾ, ਨਹੀਂ ਦਊਗਾ ਤਾਂ ਵੀ ਚੜ੍ਹਦੀ ਕਲਾ, ਕੋਈ ਮਸਲਾ ਨਹੀਂ।
ਮੈਂ ਇੱਕ ਤੁਹਾਡੇ ਇੰਟਰਵਿਊ ਸੁਣ ਰਿਹਾ ਸੀ ਇੱਥੇ ਆਉਣ ਤੋਂ ਪਹਿਲਾਂ, ਭਾਈ ਹਰਪ੍ਰੀਤ ਸਿੰਘ ਮੱਖੂ ਉਹਨਾਂ ਦੇ ਨਾਲ ਮੈਂ ਇੰਟਰਵਿਊ ਸੁਣ ਰਿਹਾ ਸੀ, ਉੱਥੇ ਮੈਨੂੰ ਖੁਦ ਨੂੰ ਮਹਿਸੂਸ ਹੋਇਆ ਕਿ ਅੰਮ੍ਰਿਤਪਾਲ ਸਿੰਘ ਛੰਦੜਾ ਕਾਫੀ ਭਾਵੁਕ ਹੋ ਰਹੇ ਨੇ, ਕਾਫੀ ਇਮੋਸ਼ਨਲ ਤੁਸੀਂ ਮੈਨੂੰ ਉਸ ਇੰਟਰਵਿਊ ਦੇ ਵਿੱਚ ਲੱਗੇ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਕਮਲਜੀਤ ਸਿੰਘ ਬਰਾੜ ਤੁਹਾਡੇ ਜਿਹੜੇ ਸਿਆਸੀ ਵਿਰੋਧੀ ਨੇ, ਕਿ ਪੰਥਕ ਕਹਿੰਦੇ ਨੇ ਆਪਣੇ ਆਪ ਨੂੰ, ਉਹਨਾਂ ਨੂੰ ਇਹ ਨਹੀਂ ਦਿਖਿਆ ਕਿ ਇੱਕ ਪੰਥਕ ਪਰਿਵਾਰ ਦਾ ਨੌਜਵਾਨ ਜਿਸ ਦੇ ਘਰੇ ਚਾਰ ਚਾਰ ਸ਼ਹਾਦਤਾਂ ਨੇ, ਉਸ ਦੇ ਖਿਲਾਫ ਤੁਸੀਂ ਇਲੈਕਸ਼ਨ ਲੜ ਰਹੇ ਹੋ। ਉਹ ਭਾਵੁਕ ਹੋਣ ਦਾ ਕੀ?
ਨਹੀਂ, ਉਹ ਭਾਵੁਕ ਹੋਣ ਦਾ ਇਹ ਸੀਗਾ ਜੀ ਵੀ ਅੱਜ ਕਮਲਜੀਤ ਬਰਾੜ ਆਪਣੇ ਆਪ ਨੂੰ ਪੰਥਕ ਕਹਿ ਰਿਹਾ, ਪਰ ਜਿਹੜਾ ਉਹਦਾ ਪਿਛੋਕੜ ਆ, ਉਹ ਪਿਛੋਕੜ ਜਿਹੜਾ ਹੈਗਾ ਉਹ ਦਰਸ਼ਨ ਸਿੰਘ ਖੋਟੇ ਆ। ਚਲੋ ਕਈ ਲੋਕ ਕਹਿੰਦੇ ਆ ਵੀ ਬੰਦਾ ਬਦਲਦਾ ਜੀ, ਅੱਜ ਕੌਮ ਲਈ ਖੜਾ ਤੇ ਆਪਾਂ ਨੂੰ ਖੜਨਾ ਚਾਹੀਦਾ ਤੇ ਕੌਮ ਦੀ ਆਵਾਜ਼ ਚੱਕਦਾ।
ਕੌਮ ਦੀ ਆਵਾਜ਼ ਚੱਕ ਰਿਹਾ,
ਪਰ ਜੇ ਕੌਮ ਦੀ ਆਵਾਜ਼ ਚੱਕਦਾ, ਜਿਹੜੇ ਹੁਣ ਤੱਕ ਸਾਡੇ ਨੌਜਵਾਨੀ ਦੇ, ਨੌਜਵਾਨੀ ਜਿਹੜੀ 1992, 1984 ਤੋਂ ਲੈ ਕੇ 1996 ਤੱਕ ਸਾਡੇ ਨੌਜਵਾਨ ਜਿਹੜੇ ਆ ਮਾਰੇ ਗਏ, ਸਾਡੇ ਅਨੇਕਾਂ ਸ਼ਹੀਦ ਜਿਹੜੇ ਹੋਏ ਆ, ਤੇ ਉਹ ਤੋਂ ਬਾਅਦ ਸਾਡੀਆਂ ਧੀਆਂ ਭੈਣਾਂ ਜਿਹੜੀ ਬੇਪਤ ਹੋਈ ਆ, ਮੇਰੇ ਮਾਤਾ ਜੀ ਹੋਣੀ ਜਿਹੜੇ ਉਹ ਵੀ 92 'ਚ ਸ਼ਹੀਦ ਹੋਏ ਆ। ਸੋ ਉਹ ਜਿਹੜੀ ਗੱਲ ਆ ਉਹਨੂੰ ਅਸੀਂ ਕਿਵੇਂ ਭੁਲਾ ਸਕਦੇ ਹਾਂ? ਜੇ ਅਸੀਂ ਕਹੀਏ ਬੇਅੰਤ ਸਿੰਘ ਦਾ ਪੋਤਾ ਜੇ ਕੱਲ੍ਹ ਨੂੰ ਆ ਕੇ ਕਹੇ ਮੈਂ ਪੰਥ ਕੌਮ ਦੀ ਜੇ ਗੱਲ ਕਰੂੰਗਾ, ਜੇ ਕੱਲ੍ਹ ਨੂੰ ਰਾਹੁਲ ਗਾਂਧੀ ਆ ਕੇ ਕਹਿ ਦੇ ਮੈਂ ਪੰਥ ਕੌਮ ਦੀ ਗੱਲ ਕਰੂੰਗਾ, ਪੰਥ ਦਾ ਵਾਰਸ ਹਾਂ, ਤੇ ਅਸੀਂ ਉਹਨੂੰ ਐਕਸੈਪਟ ਕਰ ਲਾਂਗੇ? ਨਹੀਂ ਕਰਾਂਗੇ।
ਕੌਮ ਮਾਫ ਕਰ ਸਕਦੀ ਹੈ ਜੀ, ਕੌਮ ਬਹੁਤ ਵੱਡੀ ਹੈ।
ਨਹੀਂ, ਕੌਮ ਹੋ ਸਕਦੀ ਜੀ, ਪਰ ਜਿਹੜੇ ਸ਼ਹੀਦ ਸਾਡੇ ਹੋਏ ਆ ਉਹਨਾਂ ਨੂੰ ਵੀ ਤਾਂ ਜਵਾਬ ਦੇਣਾ ਪੈਣਾ ਨਾ। ਗੱਲ ਇਹ ਹੈ, ਜਦੋਂ ਇੱਕ ਪਾਸੇ ਤਾਂ ਦਰਸ਼ਨ ਸਿੰਘ ਖੋਟੇ ਤੇ ਦੂਜੇ ਪਾਸੇ ਬੇਅੰਤ ਸਿੰਘ, ਇੱਕ ਸਰਕਾਰ ਉਦੋਂ ਜਿਹੜੀ ਮਾਣ ਰਹੀ ਸੀ, ਕੁਰਸੀਆਂ ਮਾਣ ਰਹੀ ਸੀ, ਦੂਜੇ ਪਾਸੇ ਕੌਮ ਦੇ ਵਿੱਚ ਲੜਾਈ ਲੱਗੀ ਹੋਈ ਸੀ, ਕੌਮ ਇੱਕ ਕੌਜ਼ ਲਈ ਲੜ ਰਹੀ ਸੀ ਜਿਹਦੇ ਵਿੱਚ ਅਨੇਕਾਂ ਨੌਜਵਾਨ ਸ਼ਹੀਦ ਹੋ ਰਹੇ ਸੀ ਦਿਨ ਬਰ ਦਿਨ। ਜਦੋਂ ਇਹ ਉਹ ਚੀਜ਼ ਦੇ ਭਾਈਵਾਲੀ ਦੇ ਵਿੱਚ ਉਹਨਾਂ ਜਿਹੜੇ ਕੌਮ ਲਈ ਲੜ ਰਹੇ ਸੀ ਉਹਨਾਂ ਨੂੰ ਸ਼ਹੀਦ ਕਰਨ ਵਾਲੇ ਜਿਹੜੇ ਮੇਨ ਨੇ ਭਾਈ ਗੁਰਦੇਵ ਸਿੰਘ ਕੌਂਕੇ ਦਸੰਬਰ ਦੇ ਵਿੱਚ ਸ਼ਹੀਦ ਹੋਏ ਆ, ਤੇ ਉਹਨਾਂ ਨੂੰ ਚੱਕ ਕੇ ਜਦੋਂ ਤਸੀਹੇ ਦੇ ਦੇ ਕੇ ਜਦ ਸ਼ਹੀਦ ਕੀਤਾ ਜਾ ਰਿਹਾ ਸੀ, ਦੂਜੇ ਪਾਸੇ ਦਰਸ਼ਨ ਸਿੰਘ ਬਰਾੜ ਕੋਲ ਜਦੋਂ ਉਹਨਾਂ ਦੀ ਪੰਚਾਇਤ ਗਈ ਸੀ ਨਾ ਕੌਂਕੇ ਪਿੰਡ ਦੀ, ਤੇ ਉਹਨੇ ਉੱਥੇ ਕਿਹਾ ਸੀਗਾ ਜੀ ਮੈਂ ਪਤਾ ਕਰਕੇ ਦੱਸ ਸਕਦਾ ਵੀ ਇਹ ਜਿਉਂਦੇ ਆ ਕਿ ਸ਼ਹੀਦ ਹੋ ਗਏ, ਮੈਂ ਹੋਰ ਇਹਦੇ ਵਿੱਚ ਕੁਛ ਨਹੀਂ ਕਰ ਸਕਦਾ। ਸੋ ਦਰਸ਼ਨ ਸਿੰਘ ਦੇ ਸ਼ਬਦ ਸੀਗੇ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜੋ ਮੈਨੂੰ ਦੱਸਿਆ ਗਿਆ।
ਦਰਸ਼ਨ ਸਿੰਘ ਦੇ ਸ਼ਬਦ ਸੀ।
ਸੋ ਕਹਿਣ ਤੋਂ ਭਾਵ ਇਹ ਆ ਬਈ ਅੱਜ ਜੇ ਉਹਨਾਂ ਦੀ ਔਲਾਦਾਂ ਆ ਕੇ ਕਹਿਣ ਬਈ ਸਾਨੂੰ ਕੌਮ ਦਾ ਦਰਦ ਆ, ਤੇ ਦੂਜੇ ਪਾਸੇ ਤੁਹਾਡੇ ਜੇ ਹੁਣ ਤੁਹਾਡੇ ਇੱਕ ਜਿਵੇਂ ਹੁੰਦਾ ਨਾ ਵੀ ਖੰਜਰ ਤੁਹਾਡੇ ਆ ਕੇ ਦਿਲ ਤੇ ਮਾਰ ਦੋ, ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਫੋਟੋ ਲਾਈ ਹੋਈ ਆ, ਇੱਕ ਪਾਸੇ ਕਮਲਜੀਤ ਬਰਾੜ ਦੀ ਲਾਈ ਹੋਈ ਆ, ਫਿਰ ਉੱਪਰ ਉਹੀ ਦਰਸ਼ਨ ਸਿੰਘ ਖੋਤੇ ਦੀ ਫੋਟੋ ਗੋਲ ਕਰਕੇ ਲਾਈ ਹੋਈ ਆ ਪੋਸਟਰਾਂ ਤੇ। ਸੋ ਉਹ ਜਿਹੜੀ ਦੇਣ ਉਹ ਕੀ ਆ? ਹੁਣ ਜਿਵੇਂ ਬੇਅੰਤ ਸਿਉਂ ਦਾ ਪੋਤਾ ਅੱਜ ਕਾਂਗਰਸ ਤੋਂ ਬੀਜੇਪੀ 'ਚ ਗਿਆ ਤੇ ਉਹ ਆਪਣੇ ਦਾਦੇ ਨੂੰ ਵੀ ਉੱਧਰ ਲੈ ਗਿਆ ਬੀਜੇਪੀ ਦੇ ਵਿੱਚ। ਇਹ ਤਾਂ ਉਹੀ ਹੋ ਗਿਆ ਵੀ ਜਿਨ੍ਹਾਂ ਨੇ ਹੁਣ ਤੱਕ ਕੌਮ ਦਾ ਧਰੋਹ ਕਮਾਇਆ ਤੇ ਅੱਜ ਉਹਦਾ ਮੁੰਡਾ ਦੋ ਸ਼ਬਦ ਪੰਥ ਲਈ ਕਹਿ ਕੇ ਤੇ ਅੱਜ ਆਪਣੇ ਜਿਹੜਾ ਪਿਓ ਦੇ ਉਹਦੇ ਨੇ ਜੋ ਹੁਣ ਤੱਕ ਜੁਰਮ ਕੀਤੇ ਉਹ ਸਾਰੇ ਧੋ ਕੇ ਕਹਿ ਰਿਹਾ ਵੀ ਅੱਜ ਉਹ ਪੰਜਾਬ ਦੇ ਪੱਖ 'ਚ ਉਹ ਮੇਰਾ ਬਾਪੂ ਵੀ ਖੜ ਗਿਆ। ਉਹ ਤਾਂ ਸਾਨੂੰ ਬੋਲਣਾ ਪੈਣਾ ਨਾ, ਜੋ ਗਲਤ ਹੋ ਰਿਹਾ ਤੇ ਉਹਨੂੰ ਗਲਤ ਨੂੰ ਤਾਂ ਗਲਤ ਕਹਿਣਾ ਪੈਣਾ। ਜੇ ਅਸੀਂ ਸ਼ਹੀਦਾਂ ਦੇ ਵਾਰਸ ਹਾਂ, ਜੇ ਅਸੀਂ ਗਲਤ ਨੂੰ ਗਲਤ ਨਾ ਕਹਿ ਸਕੀਏ ਤੇ ਸਹੀ ਨੂੰ ਸਹੀ ਨਾ ਕਹਿ ਸਕੀਏ, ਫਿਰ ਅਸੀਂ ਵਾਰਸ ਕਾਹਦੇ ਰਹੇ?
ਮੈਂ ਇਸੇ ਮੁੱਦੇ ਨੂੰ ਲੈ ਕੇ ਕਮਲਜੀਤ ਸਿੰਘ ਬਰਾੜ ਉਹਨਾਂ ਦੇ ਨਾਲ ਸਵਾਲ ਕੀਤਾ ਸੀ। ਤੁਹਾਡੇ ਤੱਕ ਆਉਣ ਤੋਂ ਪਹਿਲਾਂ ਮੈਂ ਉਹਨਾਂ ਨਾਲ ਹੀ ਇੰਟਰਵਿਊ ਕਰਕੇ ਆਇਆ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅੰਮ੍ਰਿਤਪਾਲ ਸਿੰਘ ਸ਼ਹੀਦ ਪਰਿਵਾਰ ਦੇ ਵਿੱਚੋਂ, ਅੰਮ੍ਰਿਤਪਾਲ ਸਿੰਘ ਦੇ ਸ਼ਹੀਦ ਬਾਪੂ ਦੀ, ਉਹਨਾਂ ਦੇ ਸ਼ਹੀਦ ਪਰਿਵਾਰ ਦੀ ਮੈਂ ਰਿਸਪੈਕਟ ਕਰਦਾ, ਭਾਈ ਰਛਪਾਲ ਸਿੰਘ ਛੰਦੜਾ ਦੀ, ਸਾਡੀ ਕੌਮ ਦਾ ਮਾਣ ਨੇ, ਉਹਨਾਂ ਨੇ ਇਹ ਸ਼ਬਦ ਕਿਹਾ। ਪਰ ਉਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਮੇਰਾ ਛੋਟਾ ਭਰਾ ਏ, ਮੈਂ ਉਸ ਨੂੰ ਬੇਨਤੀ ਕਰਦਾ ਯਾਰ ਇਸ ਸਿਸਟਮ ਦੇ ਨਾਲ ਤੂੰ ਨਹੀਂ ਲੜ ਸਕਦਾ, ਇਹ ਸਿਸਟਮ ਦਾ ਮੈਨੂੰ ਪਤਾ ਕਿ ਇਹਨਾਂ ਨੂੰ ਨੱਥ ਕਿੱਦਾਂ ਪਾਉਣੀ ਆ, ਤੂੰ ਮੇਰਾ ਸਾਥ ਦੇ, ਆਪਾਂ ਇਸ ਲੜਾਈ ਨੂੰ ਸਿੱਖ ਵਰਸੇਸ ਸਿੱਖ ਨਾ ਬਣਾਈਏ, ਮੇਰਾ ਸਾਥ ਦੇ, ਆਪਾਂ ਇਹਨਾਂ ਨੂੰ ਨੱਥ ਪਾਉਣੇ, ਇਹਨਾਂ ਨੂੰ ਚੋਰਾਂ ਨੂੰ ਆਪਾਂ ਡੱਕਦੇ ਹਾਂ। ਉਹਨਾਂ ਦਾ ਇਹ ਕਹਿਣਾ ਸੀ ਜੀ।
ਦੂਜੇ ਪਾਸੇ ਮੈਂ ਵੀ ਉਹਨੂੰ ਮਿਲ ਕੇ ਕਿਹਾ ਸੀਗਾ ਜੀ, ਜਿੱਦਣ ਹਜੇ ਕਾਗਜ਼ ਭਰੇ ਨਹੀਂ ਸੀ ਉਹਨੇ, ਤੇ ਉਹਦੇ ਕੋਲ ਮੈਂ ਜਾ ਕੇ ਕਿਹਾ ਸੀ ਤੇ ਉਹ ਕਹਿੰਦਾ, ਉਹਨੇ ਉਦੋਂ ਵੀ ਇਹ ਸ਼ਬਦ ਕਹੇ ਸੀ ਤੁਸੀਂ ਮੇਰਾ ਸਾਥ ਦਿਓ। ਤੇ ਉਹਨੂੰ ਮੈਂ ਇੱਕ ਗੱਲ ਕਹੀ ਸੀ ਵੀ ਅਸੀਂ ਸ਼ਹੀਦਾਂ ਦੇ ਵਾਰਸਾਂ ਦੇ ਸ਼ਹੀਦਾਂ ਅੱਗੇ ਅਰਦਾਸ ਕਰਕੇ ਤੁਰ ਚੁੱਕੇ ਹਾਂ। ਜਿਹੜੇ ਤੁਰ ਪਏ ਹੁੰਦੇ ਆ ਨਾ, ਉਹਨਾਂ ਨੂੰ ਦੁਬਾਰਾ ਫੜ ਕੇ ਮੋੜੀਦਾ ਨਹੀਂ ਹੁੰਦਾ। ਉਹ ਗਾਂਹ ਨੂੰ ਤਾਂ ਜਾ ਸਕਦੇ, ਪਿੱਛੇ ਨਹੀਂ ਮੁੜ ਸਕਦੇ।
ਪਰ ਬਰਾੜ ਸਾਹਿਬ ਤਾਂ
ਜੇ ਅੱਜ ਉਹ ਗੱਲ ਕਹਿੰਦੇ ਆ, ਜੇ ਬਰਾੜ ਕਹਿੰਦਾ ਸਾਡੇ ਬਾਪੂ ਉਹਨਾਂ ਨੇ ਸੈਂਟਰ ਵਰਗੀਆਂ ਜਿਹੜੀਆਂ ਵੱਡੀਆਂ ਵੱਡੀਆਂ ਏਜੰਸੀਆਂ ਸੀ, ਉਹਨਾਂ ਦੇ ਜਿਹੜੀਆਂ ਨਾਸੀ ਧੂੰਆਂ ਲਿਆ ਕੇ ਰੱਖਿਆ ਹੋਇਆ ਸੀ, ਤੇ ਮੈਂ ਵੀ ਉਹਨਾਂ ਦੇ ਅੱਗੇ ਖੂਨ ਆ। ਇਹ ਕੱਲ੍ਹ ਦੇ ਜਿਹੜੇ ਬਿੱਟੂ ਬੁੱਟੂ ਵਰਗੇ, ਇਹਨਾਂ ਨੂੰ ਤਾਂ ਅਸੀਂ ਮੂਹਰੇ ਲਾ ਲਾਂਗੇ, ਐਡੀ ਗੱਲ ਨਹੀਂ ਆ। ਪਰ ਜਿਹੜੀ ਉਹ ਗੱਲ ਕਰਦਾ ਨਾ, ਪੰਥ ਦੇ ਕੌਮ ਦੀ ਗੱਲ ਕਰਦਾ, ਪਹਿਲਾਂ ਤਾਂ ਉਹਨੂੰ ਇਹ ਜਵਾਬ ਦੇਣਾ ਚਾਹੀਦਾ, ਪਹਿਲਾਂ ਤਾਂ ਕੌਮ ਦੇ ਵਿੱਚ ਕਚਹਿਰੀ 'ਚ ਪੇਸ਼ ਹੋ ਕੇ ਕਹਿਣਾ ਚਾਹੀਦਾ ਵੀ ਹਾਂ ਮੇਰਾ ਪਿਓ ਜਿਹੜਾ ਗਲਤ ਸੀਗਾ। ਜੇ ਅਸਲ ਉਹ ਪੰਥਕ ਆ, ਪੰਥ ਕੌਮ ਦੀ ਗੱਲ ਕਰਦਾ, ਫਿਰ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਤਾਂ ਕਹਿਣਾ ਉਹਦਾ ਫਰਜ਼ ਬਣਦਾ ਨਾ, ਚਾਹੇ ਉਹਦਾ ਬਾਪੂ ਸੀਗਾ। ਅਸੀਂ ਇੱਕ ਠੋਕ ਕੇ ਕਹਿੰਦੇ ਵੀ ਮੇਰਾ ਬਾਪੂ ਸ਼ਹੀਦ ਸੀਗਾ ਤੇ ਉਹਨਾਂ ਨੇ ਕੌਮ ਦੀ ਸੇਵਾ ਕੀਤੀ ਆ, ਤੇ ਇੱਕ ਠੋਕ ਕੇ ਉਹ ਕਹੇ ਵੀ ਮੈਂ ਅੱਜ ਜੇ ਪੰਥ ਦੀ ਸੇਵਾ ਕਰਨਾ ਚਾਹੁੰਦਾ ਤੇ ਮੇਰਾ ਬਾਪੂ ਜਿਹੜਾ ਗੱਦਾਰ ਸੀਗਾ, ਉਹਨਾਂ ਨੇ ਕੌਮ ਦੀ ਨਾਲ ਧਰੋਹ ਕਮਾਇਆ, ਜਿਹਨੇ ਅਨੇਕਾਂ ਹੀ ਸ਼ਹੀਦ ਕਰਾਤੇ, ਉਹਨਾਂ ਨੂੰ ਜਵਾਬ ਤਾਂ ਉਹਨਾਂ ਦੇਣਾ ਬਣਦਾ ਨਾ ਕਿ ਨਹੀਂ ਬਣਦਾ? ਤੇ ਫਿਰ ਉਹਨੂੰ ਜਵਾਬ ਕੌਣ ਦਊਗਾ?
ਜੇ ਅੱਜ ਉਹ ਪੰਥਕ ਕਹਾਉਂਦਾ ਤੇ ਲੋਕਾਂ ਨੂੰ ਜਾ ਕੇ ਜਵਾਬ ਤਾਂ ਦੇਵੇ, ਮੇਰਾ ਪਿਓ ਜਿਹੜਾ ਵਾ ਉਹਨੇ ਕੌਮ ਦਾ ਧਰੋਹ ਕਮਾਇਆ ਤੇ ਅਨੇਕਾਂ ਜਿਹੜੇ ਸਿੰਘ ਜਿਹੜੇ ਸ਼ਹੀਦ ਕਰਵਾਤੇ, ਉਦੋਂ ਕਿਉਂ ਨਹੀਂ ਬੋਲਦਾ ਉਹ?
ਪਰ ਜੀ ਮੈਂ ਤੁਹਾਡੇ ਬਾਰੇ ਉਹਨਾਂ ਨੂੰ ਜਦੋਂ ਸਵਾਲ ਕਰਦਾ ਤਾਂ ਉਹ ਕਹਿੰਦੇ ਨੇ ਕਿ ਯਾਰ ਅੰਮ੍ਰਿਤਪਾਲ ਸਿੰਘ ਦਾ ਮੈਨੂੰ ਨਹੀਂ ਸੀ ਪਤਾ ਕਿ ਅੰਮ੍ਰਿਤਪਾਲ ਸਿੰਘ ਲੁਧਿਆਣੇ ਤੋਂ ਇਲੈਕਸ਼ਨ ਲੜ ਰਹੇ ਨੇ। ਕਹਿੰਦੇ ਜੇਕਰ ਪਤਾ ਹੁੰਦਾ ਤਾਂ ਮੈਂ ਖੁਸ਼ੀ-ਖੁਸ਼ੀ ਆਪਣੇ ਛੋਟੇ ਭਰਾ ਦਾ ਸਾਥ ਦੇ ਦਿੰਦਾ।
ਇਹ ਸਭ ਜਿਹੜੇ ਇਹ ਰਾਜਨੀਤਿਕ ਬੰਦੇ ਆ, ਜਿਹੜੇ ਇਹ ਰਾਜਨੀਤਿਕ ਬੰਦੇ ਆ, ਇਹਨਾਂ ਨੂੰ ਬਹੁਤ ਗਿੱਲੀਆਂ ਚੋਪੜੀਆਂ ਜਿਹੜੀਆਂ ਗੱਲਾਂ ਨੇ ਕਰਨੀਆਂ ਆਉਂਦੀਆਂ ਨੇ।
ਕਹਿੰਦੇ 20 ਦਿਨ ਬਾਅਦ ਪਤਾ ਲੱਗਿਆ ਜੀ ਸਮਥਿੰਗ ਉਹਨਾਂ ਨੇ
ਅਸੀਂ ਸ਼ਹੀਦਾਂ ਦੇ ਵਾਰਸ ਜਿਹੜੇ ਆ, ਸਿੱਧਾ ਜਿਹੜੇ ਠਾਹ ਸੋਟਾ ਹੁੰਦਾ ਸਾਨੂੰ ਜਿਹੜਾ ਕਰਨਾ ਹੁੰਦਾ ਉਹ ਕਰ ਲੈਂਦੇ ਆ, ਸਿੱਧਾ ਕਰਦੇ ਆ। ਸਾਨੂੰ ਇਹਨਾਂ ਵਾਂਗੂ ਗੋਲ ਗੋਲ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਇੱਕ ਗੱਲ ਜਿਹੜੀ ਆ, ਇਹਦੇ ਕੋਲ ਮੈਂ ਸਿੱਧਾ ਗਿਆ ਸੀ, ਜਦੋਂ ਇਹਦਾ ਪਤਾ ਲੱਗਿਆ ਤੇ ਇਹਨੇ ਮੇਰੀ ਲੱਤ ਫੜ ਕੇ ਕਿਹਾ, ਕਹਿੰਦਾ ਭਾਈ ਸਾਹਿਬ ਤੁਸੀਂ ਮੇਰਾ ਸਾਥ ਦਿਓ। ਦੂਜੀ ਗੱਲ, ਇਹ ਗੱਲ ਕਰਦਾ ਵੀ ਅੱਜ ਪੰਥ ਤੇ ਕੌਮ ਦੀ, ਜਿੱਦਣ ਇਹਨੂੰ ਇਹ ਕਹਿੰਦਾ ਮੈਨੂੰ ਕਾਂਗਰਸ ਚੋਂ ਕੱਢਿਆ, ਸਾਡੇ ਪਾਰਟੀ ਦੇ ਜਿਹੜੇ ਮੋਹਤਬਰ ਬੰਦੇ ਸੀਗੇ ਇਹਦੇ ਤੱਕ ਗਏ ਆ ਵੀ ਸਾਡੀ ਪਾਰਟੀ ਦੇ ਦਰਵਾਜ਼ੇ ਖੁੱਲੇ, ਆ ਜਾ ਪੰਥ ਕੌਮ ਦੀ ਲੜਾਈ ਲੜ ਤੇ ਤੁਰ। ਤੇ ਇਹਨੂੰ ਆਫਰ ਕੀਤਾ ਜੀ।
ਆਫਰ ਕੀਤਾ ਸੀ,
ਇਹ ਕਹਿੰਦਾ ਵੀ ਮੈਂ ਹਜੇ ਨਹੀਂ, ਮੈਂ ਸੋਚ ਕੇ ਦੱਸੂਗਾ। ਤੇ ਉਹ ਇਹਦੇ 2 ਸਾਲ ਇਹਨੇ ਸੋਚਣ 'ਚ ਕੱਢਤੇ ਨੇ, ਹਜੇ ਤੱਕ ਉਹ ਚੀਜ਼ ਨੂੰ ਨਹੀਂ ਕੀਤਾ। ਫਿਰ ਉਹ ਤੋਂ ਬਾਅਦ ਜੇ ਅੱਜ ਪੰਜਾਬ ਦੀ ਲੜਾਈ ਲੜਨ ਦੀ ਗੱਲ ਕਰਦਾ ਜਾਂ ਹੋਰ ਗੱਲਾਂ ਕਰਦਾ, ਇੱਕ ਪਾਸੇ ਇਹ ਕਹਿੰਦਾ ਕਾਂਗਰਸ ਮਾੜੀ ਨਹੀਂ, ਕਾਂਗਰਸ ਦੇ ਵਿੱਚ ਕੁਝ ਲੋਕ ਮਾੜੇ ਆ। ਕਹਿਣ ਤੋਂ ਭਾਵ
ਇਹ ਕਹਿੰਦੇ ਸਾਡੀ ਲੜਾਈ ਇੰਦਰਾ ਗਾਂਧੀ ਦੇ ਨਾਲ ਆ। ਕਹਿੰਦੇ
ਇੰਦਰਾ ਗਾਂਧੀ ਨਾਲ ਲੜਾਈ ਹੈਗੀ, ਫਿਰ ਬੇਅੰਤ ਸਿੰਘ ਦੇ ਨਾਲ ਇਹਦਾ ਬਾਪੂ ਕੀ ਕਰਦਾ ਸੀ? ਇੰਦਰਾ ਗਾਂਧੀ ਦਾ ਉਹੀ ਆ ਵੀ ਜਿਹਨੇ ਹਰਿਮੰਦਰ ਸਾਹਿਬ ਦੇ ਟੈਂਕ ਚੜਵਾਏ, ਤੇ ਬੇਅੰਤ ਸਿੰਘ ਦੀ ਜਿਹੜੀ ਸਰਕਾਰ ਆ ਉਹ ਵੀ ਇੰਦਰਾ ਗਾਂਧੀ ਦੇ ਨਾਲ ਹੀ ਸੀ ਚੱਲਦੀ। ਤੇ ਉਹ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਜੋ ਘਾਣ ਪੰਜਾਬ ਦਾ ਹੋਇਆ, ਜੇ ਇੰਦਰਾ ਗਾਂਧੀ ਮਾੜੀ ਇਹ ਹਿੱਕ ਠੋਕ ਕੇ ਕਹਿ ਸਕਦਾ, ਫਿਰ ਆਪਣੇ ਪਿਓ ਨੂੰ ਕਿਉਂ ਨਹੀਂ ਕਹਿ ਸਕਦਾ ਵੀ ਉਹ ਮਾੜਾ ਸੀ? ਫਿਰ ਹਿੱਕ ਠੋਕ ਕੇ ਉਧਰ ਵੀ ਕਹੇ ਨਾ ਵੀ ਉਹ ਮਾੜਾ ਸੀ। ਦੂਜੇ ਪਾਸੇ ਕਹੇ ਵੀ ਬੇਅੰਤ ਸਿੰਘ ਦੀ ਸਰਕਾਰ ਬੁੱਚੜ ਸੀਗੀ ਤੇ ਬੁੱਚੜਪਣੇ ਦੇ ਵਿੱਚ ਮੇਰਾ ਪਿਓ ਵੀ ਬੁੱਚੜ ਸੀਗਾ ਵੀ ਜਿਹਨੇ ਉਹਦੇ ਨਾਲ ਬੁੱਚੜਪਣੇ ਦਾ ਸਾਥ ਦਿੱਤਾ। ਫਿਰ ਕਹੇ ਹਿੱਕ ਠੋਕ ਕੇ, ਜੇ ਹਿੱਕ ਠੋਕ ਕੇ ਉਹ ਕਹਿੰਦਾ ਇੰਦਰਾ ਗਾਂਧੀ ਮਾੜੀ ਆ, ਤੇ ਫਿਰ ਕਹੇ ਵੀ ਬੇਅੰਤ ਸਿੰਘ ਮਾੜਾ ਸੀਗਾ ਤੇ ਨਾਲ ਮੇਰਾ ਬਾਪੂ ਵੀ ਮਾੜਾ ਸੀ। ਪੰਥ ਕੌਮ ਦਾ ਜੇ ਦਰਦ ਰੱਖਦਾ ਤੇ ਫਿਰ ਦਰਦ ਖੁੱਲ ਕੇ ਕੱਢੇ ਨਾ। ਇਹ ਜਿਹੜੀਆਂ ਗੋਲ ਗੋਲ ਗੱਲਾਂ ਜਿਹੜੀਆਂ ਰਾਜਨੀਤਿਕ ਵਾਲੀਆਂ ਉਹ ਕਿਉਂ ਕਰਦਾ?
ਸਾਹਮਣੇ ਵੱਡੇ ਧਨਾੜ ਨੇ, ਸਾਹਮਣੇ ਵੱਡੀਆਂ ਸਿਆਸੀ ਪਾਰਟੀਆਂ ਦੇ ਵੱਡੇ ਆਗੂ ਨੇ, ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ, ਪਰਾਸ਼ਰ ਪੱਪੀ ਨੇ, ਸੱਤਾ ਧਿਰ ਦੇ ਜਿਹੜੇ ਨੇ ਮੌਜੂਦਾ MLA ਨੇ, ਕਮਲਜੀਤ ਬਰਾੜ ਨੇ, ਚੰਗਾ ਰਸੂਖ ਇੱਕ ਸਮੇਂ ਕਾਂਗਰਸ ਦੇ ਵਿੱਚ ਸੀ। ਲੜ ਪਾਉਂਗੇ, ਮੁਕਾਬਲਾ ਕਰ ਪਾਉਂਗੇ?
ਕਰ ਰਹੇ ਹਾਂ, ਲੜ ਪਾਉਂਗੇ ਕੀ, ਲੜ ਰਹੇ ਹਾਂ, ਆਪਣੀ ਲੜਾਈ ਜਿਹੜੀ ਹੈ ਚੜ੍ਹਦੀ ਕਲਾ ਵਿੱਚ ਲੜ ਰਹੇ ਹਾਂ। ਤੇ ਹੁਣ ਅੱਗੇ ਕੌਮ ਦੇ ਹੱਥ ਆ ਵੀ ਉਹਨਾਂ ਨੇ ਕੀ ਇਹ ਚੀਜ਼ ਦਾ ਰਿਜ਼ਲਟ ਕੱਢਣਾ। ਅਸੀਂ ਤਾਂ ਜ਼ੋਰ ਅਰਦਾਸ ਕਰਕੇ ਤੁਰੇ ਹਾਂ ਤੇ ਪਹਿਲੇ ਦਿਨ ਤੋਂ ਆਪਣੀ ਲੜਾਈ ਪੂਰੀ ਜਿਹੜੀ ਆ ਜ਼ੋਰ ਲਾ ਕੇ ਲੜ ਰਹੇ ਹਾਂ। ਬਾਕੀ ਚਾਹੇ ਕੋਈ ਕਾਂਗਰਸ ਹੋਵੇ, ਚਾਹੇ ਕੋਈ ਬੇਅੰਤ ਸਿੰਘ ਦਾ ਪੋਤਾ ਹੋਵੇ, ਚਾਹੇ ਕੋਈ ਪ੍ਰੈਸ਼ਰ ਪੱਪੀ ਹੋਵੇ, ਅਸੀਂ ਤਾਂ ਜਿਹੜਾ ਲੋਕਾਂ ਨੂੰ ਸੱਚ ਦਿਖਾਉਣਾ, ਜਿਹੜਾ ਇਹਨਾਂ ਨੇ ਪਿਛਲੇ 75 ਸਾਲ ਤੋਂ ਸਾਡੀ ਕੌਮ ਨੂੰ, ਸਾਡੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮਾਰ ਰਹੇ ਆ, ਸਾਡੇ ਨੌਜਵਾਨੀ ਨੂੰ ਮਾਰ ਰਹੇ ਆ, ਅਸੀਂ ਤਾਂ ਉਹ ਸੱਚ ਮੂਹਰੇ ਲਿਆ ਕੇ ਰੱਖ ਰਹੇ ਆ। ਆਉਣ ਵਾਲੀ ਜਿਹੜੇ ਲੋਕ ਆ, ਉਹ ਆਉਣ ਵਾਲੀ 1 ਤਰੀਕ ਨੂੰ ਫੈਸਲਾ ਕਰ ਦੇਣਗੇ ਵੀ ਉਹ ਕਿਹਨਾਂ ਨਾਲ ਖੜੇ ਆ।
ਆਖਰੀ ਸਵਾਲ ਆ ਭਾਈ ਸਾਹਿਬ ਕਿ ਲੁਧਿਆਣਾ ਦੇ ਵੋਟਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦਾ ਇੱਕ ਸ਼ਹੀਦ ਦਾ ਪੁੱਤ?
ਅਸੀਂ ਤਾਂ ਇੱਕੋ ਹੀ ਅਪੀਲ ਕਰਦੇ ਹਾਂ ਜੀ ਬਈ ਆਉਣ ਵਾਲੀ 1 ਤਰੀਕ ਨੂੰ, ਜਿਵੇਂ ਮੇਰੇ ਫਾਦਰ ਸਾਹਿਬ ਆ ਇੱਥੇ 1 ਕਿਲੋਮੀਟਰ ਤੇ ਆਪਾਂ ਗਿੱਲ ਪਿੰਡ ਦੇ ਵਿੱਚ ਬੈਠੇ ਆ, ਆ 1 ਕਿਲੋਮੀਟਰ ਤੇ ਉਹ ਨਹਿਰ ਆ ਜਿੱਥੇ ਮੇਰੇ ਫਾਦਰ ਸਾਹਿਬ ਲਾਸਟ ਟਾਈਮ ਫੜੇ ਗਏ ਆ। ਉਹ ਤੋਂ ਬਾਅਦ ਉਹ ਲੁਧਿਆਣੇ ਜਾ ਕੇ ਸ਼ਹੀਦ ਕਰੇ ਆ, ਉਹ ਕੇ ਸ਼ਹੀਦ ਕਰੇ ਆ, ਤੇ ਉਹਨਾਂ ਦੀ ਡੈੱਡ ਬੋਡੀ ਲੈਣ ਨੂੰ ਪੂਰਾ ਲੁਧਿਆਣਾ ਜਾਮ ਹੋ ਗਿਆ ਸੀ। ਤੇ ਮੈਂ ਉਹੀ ਲੁਧਿਆਣੇ ਨੂੰ ਦੁਬਾਰਾ ਦੇਖਣਾ ਚਾਹੁੰਦਾ ਜਿਹੜੇ ਉਹ ਰਛਪਾਲ ਸਿੰਘ ਛੰਦੜਾ ਦੀ ਡੈੱਡ ਬੋਡੀ ਨੂੰ ਲੈਣ ਲਈ ਤਤਪਰ ਹੋ ਕੇ ਪੂਰਾ ਲੁਧਿਆਣਾ ਜਾਮ ਕਰਕੇ ਉਹਨਾਂ ਨੇ ਉਹਨਾਂ ਦੀ ਡੈੱਡ ਬੋਡੀ ਲਈ ਸੀ। ਤੇ ਮੈਂ ਉਹੀ ਲੁਧਿਆਣੇ ਲਈ ਇੱਥੇ ਆਇਆ ਤੇ ਮੈਂ ਆਸ ਕਰਦਾ ਵੀ ਤੁਸੀਂ ਮੇਰੇ ਤੇ ਕੋਈ ਭਰੋਸਾ ਰੱਖ ਕੇ ਉਹਨਾਂ ਦੇ ਖੂਨ ਤੇ ਆਪਣਾ ਸਾਥ ਦਓਗੇ ਤੇ ਤੁਹਾਡੀ ਜਿਹੜੀ ਲੜਾਈ ਆ ਵੱਧ ਚੜ੍ਹ ਕੇ ਜਿਹੜੀ ਆ ਉਹ ਮੈਂ ਉੱਥੇ ਲੜ ਸਕੂੰਗਾ ਤੇ ਲੜਦਾ ਰਹੂੰਗਾ ਆਖਰੀ ਸਾਹ ਤੱਕ, ਕਿਉਂਕਿ ਖੂਨ ਅਸੀਂ ਉਸ ਸ਼ਹੀਦ ਭਾਈ ਰਛਪਾਲ ਸਿੰਘ ਛੰਦੜਾ ਦੇ ਆ ਤੇ ਜਿਹੜੇ ਕਦੇ ਹਾਰਨਾ ਨਹੀਂ ਜਾਣਦੇ।
ਜੀ, ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਜੀ, ਬਹੁਤ ਬਹੁਤ ਸ਼ੁਭਕਾਮਨਾਵਾਂ ਨੇ ਤੁਹਾਨੂੰ ਤੁਹਾਡੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ, ਸੋ 25 ਲੱਖ ਦਾ ਇਨਾਮੀ ਸੂਰਮਾ ਭਾਈ ਰਛਪਾਲ ਸਿੰਘ ਛੰਦੜਾ ਦਾ ਬੇਟਾ ਅੱਜ 1992 ਦਾ ਉਹੀ ਲੁਧਿਆਣਾ ਦੇਖਣਾ ਚਾਹੁੰਦਾ ਹੈ ਜਿਹੜਾ ਲੁਧਿਆਣਾ ਇਸ ਨੌਜਵਾਨ ਦੇ ਸ਼ਹੀਦ ਪਿਤਾ ਦੀ ਬਾਡੀ ਲੈਣ ਦੇ ਲਈ ਜਾਮ ਹੋ ਗਿਆ ਸੀ। ਲੁਧਿਆਣਾ ਦੇ ਲੋਕ ਤੇ ਪੂਰੇ ਪੰਜਾਬ ਦੇ ਲੋਕ ਆਪਣੇ ਉਸ ਸੂਰਮੇ ਦੀ ਡੈੱਡ ਬਾਡੀ ਲੈਣ ਦੇ ਲਈ ਸੜਕਾਂ ਦੇ ਉੱਪਰ ਉਤਰ ਆਏ ਸੀ। ਅਪੀਲ ਕੀਤੀ ਗਈ ਆ ਕਿ ਇਸ ਸ਼ਹੀਦ ਪਰਿਵਾਰ ਦੇ ਇਸ ਪੁੱਤ ਨੂੰ ਵੋਟਾਂ ਪਾ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਭੇਜੋ, ਸਭ ਤੋਂ ਵੱਡੇ ਪੰਚਾਇਤ ਘਰ ਦੇ ਵਿੱਚ ਭੇਜੋ। ਖੈਰ, ਅਪੀਲ ਤਾਂ ਕਰ ਦਿੱਤੀ ਗਈ ਆ, ਪਰ ਹੁਣ ਲੁਧਿਆਣਾ ਦੇ ਲੋਕਾਂ ਦਾ ਕੀ ਫੈਸਲਾ ਰਹਿੰਦਾ ਹੈ, ਕੀ ਉਹ ਅੰਮ੍ਰਿਤਪਾਲ ਸਿੰਘ ਛੰਦੜਾ ਦੇ ਉੱਪਰ ਭਰੋਸਾ ਕਰਕੇ ਇਸ ਨੂੰ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ, ਇਸ ਗੱਲ ਦੇ ਉੱਪਰ ਮੋਹਰ ਤਾਂ ਆਉਣ ਵਾਲੀ 4 ਜੂਨ ਨੂੰ ਹੀ ਲੱਗ ਪਾਏਗੀ।